ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਉਹ ਜੀ ਪਿੰਡ ਮਾਨੂਪੁਰ ਤੋਂ ਗੋਹ ਦੇ ਵਿਚਾਲੇ ਦੀ ਖਬਰ ਆ ਇਹ। ਆ ਸੂਏ ਤੇ ਪ- ਮਹਿੰਗਣੇ ਵਾਲ ਉਰੇ ਬੀਬੀਆਂ ਹਰਾ ਲੈਣ ਆਈਆਂ ਸੀ। ਆ ਦੇਖੋ ਜਿਹੜੀ ਇਹਨਾਂ ਨਾਲ ਘਟਨਾ ਵਾਪਰੀ ਆ, ਇਹ ਦੱਸਣਗੀਆਂ ਹੁਣ।
ਮੈਂ ਬੇਨਤੀ ਕਰਦੀ ਹਾਂ ਜੀ, ਅਸੀਂ ਜੀ ਕੱਖ ਵੱਢਣ ਆਈਆਂ ਤੀ, ਉਹ ਇੱਕ ਜੱਟ ਆਇਆ ਤੇ ਸਾਨੂੰ ਚਮਾਰੀਆਂ ਤੋਂ ਬਿਨਾਂ ਉਹਨੇ ਗੱਲ ਤਾਂ ਪਹਿਲਾਂ ਕਰੀਓ ਹੈ ਨਹੀਂ, ਚਮਾਰੀਆਂ ਦੀ ਮਾਂ ਚੋਤੀ ਆ, ਚਮਾਰੀਆਂ ਭੈਣ ਚੋਤੀ ਆ, ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਸਾਨੂੰ ਉਹਨੇ ਬਹੁਤ ਜ਼ਿਆਦਾ ਜੀ।
ਗਾਲਾਂ ਕੱਢਣ ਲੱਗ ਗਿਆ ਆਉਂਦਾ ਹੀ ਸਾਨੂੰ ਮਾਰੀ ਗੰਦੀਆਂ ਗਾਲਾਂ ਕੱਢੀਆਂ ਆਉਂਦੇ ਨੇ, ਸੋਟੀਆਂ ਸੋਟੀ ਲੈ ਕੇ ਆ ਗਿਆ।
ਇਹ ਜੇ ਸੋਟੀ ਲੈ ਕੇ ਆਇਆ ਤਾਂ ਆਉਂਦੀ ਸਾਰ ਸਾਡੀ ਮੇ ਸਹੇਲੀ ਦੇ ਸੋਟੀ ਵੱਜੀ ਜੀ, ਆਉਂਦੀ ਸਾਰ ਸੋਟੀ ਟੁੱਟ ਗਈ ਜੀ ਉਹਦੇ।
ਸਾ ਸੋਟੀ ਮਾਰਨ ਲੱਗ ਗਏ।
ਅਸੀਂ ਹੱਥੋਂ ਪਾਈ ਬਹੁਤ ਕੀਤੀ ਹੈ ਤੇ ਸਾਨੂੰ ਗਾਲ ਤੇ ਬਿਨਾਂ ਉਹਨੇ ਗੱਲ ਨਹੀਂ ਕੀਤੀ।
ਅਸੀਂ ਵੀ ਬਹੁਤ ਕੁੱਟਿਆ ਉਹਨੂੰ।
ਸਿਰਫ ਅਸੀਂ ਕਣਕ ਵਾਲੀ ਤੋਂ ਵੱਟ ਮੱਕੀ ਵਾਲੀ ਵੱਢੀ ਸੀ ਅਸੀਂ ਜੀ, ਇਹ ਤੋਂ ਵੱਧ ਕੇ ਅਸੀਂ ਕੁਛ ਨਹੀਂ ਕੀਤਾ।
ਕਣਕ
ਜੇ ਸਾਡਾ ਕੋਈ ਵੀ ਚੋਰੀ ਦਾ ਨੁਕਸਾਨ ਆ ਤਾਂ ਆ ਕੇ ਤੁਸੀਂ ਦੇਖ ਵੀ ਸਕਦੇ ਹੋ, ਅਸੀਂ ਕੁਛ ਨਹੀਂ ਕੀਤਾ ਹੈਗਾ ਜੀ, ਸਿਰਫ ਕੱਖ ਵੱਢੇ ਨੇ ਅਸੀਂ। ਇਹ ਤੋਂ ਵੱਧ ਕੇ ਅਸੀਂ ਕੁਛ ਨਹੀਂ ਕੀਤਾ। ਤੇ ਉਹਨੇ ਸਾਨੂੰ ਸੋਟੀਆਂ ਨਾਲ ਬਹੁਤ ਕੁੱਟਿਆ ਤੇ ਸਾਡੇ ਖਾਲੇ ਵਿੱਚ ਇੱਕ ਜਨਾਨੀ ਵੀ ਉਹਨੇ ਧੱਕਾ ਮਾਰ ਕੇ ਸਿੱਟ ਦਿੱਤੀ ਤੀ ਤੇ ਕੱਪੜੇ ਪਾੜਤੇ ਸਾਡੇ ਜੀ।
ਕੱਪੜੇ ਪਾੜਤੇ ਨਾਲੇ।
ਆਹ ਦੇਖੋ ਜੀ, ਸਾਡੇ ਕੱਪੜੇ ਮੇ ਪਾਏ ਹੋਏ ਜੀ ਉਹਨਾਂ ਦੇ। ਇੰਨਾ ਕਹੀ ਜੀ ਅਸੀਂ, ਪਰ ਉਹਦੀ ਪੂਰੀ ਕਾਰਵਾਈ ਕਰਕੇ ਅਸੀਂ ਉਹਨੂੰ ਸਜ਼ਾ ਤਾਂ ਦੇਣੀ ਓ ਦੇਣੀ ਹੈ।
ਸਜ਼ਾ ਦੇਣੀ ਤਾਂ ਦੇਣੀ ਆ, ਵੱਢਣਾ ਅਸੀਂ ਬਹੁਤ ਉਹ ਕਰ
ਜੇ ਅੱਜ ਸਾਨੂੰ ਹੱਥ ਲਾ ਸਕਦਾ, ਕੱਲ੍ਹ ਨੂੰ ਕਿਸੇ ਹੋਰ ਨੂੰ ਵੀ ਉਹ ਹੱਥ ਲਾ ਸਕਦਾ ਹੈ। ਸਾਡੀ ਇੰਨੀ ਕੁ ਬੇਨਤੀ ਆ ਕਿ ਜੀ ਕਬੂਲ ਕਰਿਓ, ਤੁਹਾਨੂੰ ਕਿਰਪਾ ਕਰਕੇ ਕਹਿੰਦੇ ਆ ਜੀ।
ਆ ਦੇਖੋ ਜੀ ਡੰਡਾ ਵੀ ਇਹਨਾਂ ਨੇ ਡੰਡੇ ਨਾਲ ਕੁੱਟ-ਕੁੱਟ ਕੇ ਬੀਬੀ ਨੇ ਆ ਦੇ ਆ ਡੰਡਾ ਦੇਖ ਲਓ ਜੀ, ਸਾਰਾ ਤੋੜਤਾ ਕੁੱਟ-ਕੁੱਟ ਕੇ।
ਹਾਂ ਜੀ, ਆਹ ਡੰਡਾ ਸਾਡੇ ਜੀ, ਆਹ ਦੇ
ਇਸ ਕਰਕੇ ਜੱਟ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਕੀਤੀ ਜਾਵੇ ਜੀ। ਅਸੀਂ ਇੰਨਾ ਕੁ ਕਹਿਣੀ, ਅੱਜ ਸਾਨੂੰ ਹੱਥ ਲਾ ਸਕਦਾ, ਕੱਲ੍ਹ ਨੂੰ ਕਿਸੇ ਹੋਰ
ਕੱਲ ਕਿਸੇ ਹੋਰ ਨੂੰ ਵੀ
ਤੇ
ਨੂੰ ਵੀ ਲਾ ਸਕਦਾ
ਲਾ
ਜਿਹੜਾ ਇਹਨਾਂ ਨੇ ਹਰਾ ਵੱਢਿਆ ਉਹ ਵੀ ਹਰਾ ਦੇਖ ਲਓ, ਇਹ ਕੋਈ ਬ- ਖੇਤ ਦਾ ਹਰਾ ਨਹੀਂ ਹੈਗਾ, ਇਹ ਵੱਟ ਤੇ ਵੱਢਿਆ ਹੋਇਆ ਹਰਾ ਆ।
ਜੀ।
ਜੇ ਉਹ ਕਹਿ ਰਿਹਾ ਨਾ ਮੇਰਾ ਖੇਤ ਦੇ ਵਿੱਚੋਂ ਹਰਾ ਵੱਢਿਆ, ਕੋਈ ਖੇਤ ਦਾ ਹਰਾ ਨਹੀਂ ਉਹਦਾ, ਲੈ ਦੇਖ ਲਓ।
ਸਾਡੇ ਜੀ ਕੱਖ ਨੇ ਇਹ, ਅਸੀਂ ਕੁਛ ਨਹੀਂ ਕੀਤਾ, ਅਸੀਂ ਤਾਂ ਘਰ ਨੂੰ ਜਾ ਰਹੀਆਂ ਤੀਆਂ।
ਆ ਕੇ ਚਾਹੇ ਦੇਖ ਲਿਓ।
ਆ ਉਰੇ ਸਾਰਾ ਮਾਨੂਪੁਰ ਪਿੰਡ ਇਕੱਠਾ ਹੋਇਆ ਹੋਇਆ, ਇਹ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਕੈਪਟਨ ਹਰਜਿੰਦਰ ਸਿੰਘ ਐਕਸ ਜੀਓ ਜੀ।
ਅਰਜਿ ਹਰਜਿੰਦਰ ਜੀ, ਜਿਹੜਾ ਇਹ ਧਰਨਾ ਲਾਇਆ, ਕੀ ਕਾਰਨ ਬਣਿਆ ਜਿਹੜਾ ਧਰਨਾ?
ਇਹ ਸਰ ਜਿਸ ਸਮੇਂ ਮੈਂ ਘਰ ਬੈਠਾ ਸੀ ਉਸ ਸਮੇਂ ਮੈਨੂੰ ਇੱਕ ਫੋਨ ਆਇਆ, ਕਹਿੰਦੇ ਵੀ ਆਪਣੇ ਪਿੰਡ ਦੀਆਂ ਚਾਰ ਜਿਹੜੀਆਂ ਤੀਵੀਆਂ ਕੱਖਾਂ ਨੂੰ ਗਈਆਂ ਸੀ, ਕੱਖਾਂ ਨੂੰ ਜਾਣ ਤੋਂ ਬਾਅਦ ਵੀ ਉਹਨਾਂ ਦੀ ਕੁੱਟ ਪਟਾਈ ਕੀਤੀ ਹੈ। ਉਹਦੀ ਬਾਅਦ 'ਚ ਅਸੀਂ ਮੌਕੇ ਦੇ ਉੱਤੇ ਜਾ ਕੇ ਦੇਖੇ। ਸਭ ਤੋਂ ਪਹਿਲਾਂ ਮੈਂ ਇਹਨਾਂ ਦੇ ਕੱਖ ਚੈੱਕ ਕਰੇ ਆ ਜਿਹੜੇ ਕਿ ਤੁਹਾਨੂੰ ਹੁਣੇ ਦਿਖਾਏ ਨੇ। ਮੈਂ ਕਿਹਾ ਵੀ ਹੋ ਸਕਦਾ ਵੀ ਇਹਨਾਂ ਨੇ ਕਿਤੇ ਕੱਖਾਂ ਦੇ ਵਿੱਚ ਕੋਈ ਕਣਕ ਵਗੈਰਾ ਤਾਂ ਨਹੀਂ ਵੱਢੀ, ਲੇਕਿਨ ਜਦ ਅਸੀਂ ਉੱਥੇ ਜਾ ਕੇ ਦੇਖਿਆ ਕੱਖਾਂ ਦੇ ਵਿੱਚ ਕੁਝ ਨਹੀਂ ਮਿਲਿਆ। ਕੱਖਾਂ ਦੇ ਵਿੱਚ ਨਾਰਮਲ ਜਿਹੜੇ ਆਮ ਕੁਦਰਤੀ ਤੌਰ ਦੇ ਉੱਤੇ ਕੱਖ ਸੀ, ਸਿਰਫ ਉਹੀ ਉੱਗੇ ਹੋਏ ਸੀ। ਉਸ ਤੋਂ ਬਾਅਦ ਫਿਰ ਅਸੀਂ ਇਹਨਾਂ ਨੇ ਗੱਲ ਕਰੀ ਸਾਰਿਆਂ ਨਾਲ। ਗੱਲ ਕਰਨ ਤੋਂ ਬਾਅਦ ਅਸੀਂ ਇਸ ਨਤੀਜੇ ਤੇ ਪਹੁੰਚੇ ਕਿ ਇਹਨਾਂ ਨੂੰ ਇੱਕ ਤਾਂ ਨੰਬਰ ਇੱਕ ਤਾਂ ਕੁੱਟਿਆ ਗਿਆ, ਨੰਬਰ ਦੋ ਇਹਨਾਂ ਦੇ ਕੱਪੜੇ ਪਾੜੇ ਗਏ, ਨੰਬਰ ਤਿੰਨ ਜਾਤੀ ਸੂਚਕ ਸ਼ਬਦ ਚੂੜੇ ਦੇ ਚਮਾਰ ਕਹਿ ਕੇ ਇਹਨਾਂ ਨੂੰ ਸੰਬੋਧਨ ਕੀਤਾ ਗਿਆ, ਜਿਹੜਾ ਕਿ ਬਹੁਤ ਹੀ ਗਲਤ ਔਰ ਨਿੰਦਣਯੋਗ ਹੈ। ਤੇ ਦੂਸਰਾ ਇਹਨਾਂ ਤੇ ਤੁਸੀਂ ਜਾ ਕੇ ਦੇਖ ਲਿਓ, ਅਜੇ ਵੀ ਇਹਨਾਂ ਦੇ ਉੱਤੇ ਲਾਸ਼ਾਂ ਪਈਆਂ ਹੋਈਆਂ ਨੇ, ਇਹਨਾਂ ਨੂੰ ਕੁੱਟਿਆ। ਅਸੀਂ ਦੇਖੋ ਅਸੀਂ ਉਹਦੇ ਬਾਅਦ 'ਚ ਇੱਕ ਸੌ ਅੱਠ ਦੇ ਉੱਤੇ ਫੋਨ ਕੀਤਾ। ਇੱਕ ਸੌ ਅੱਠ ਵਾਲੇ ਕਹਿੰਦੇ ਵੀ ਤੁਸੀਂ ਐਂ ਕਰੋ, ਜਾ ਕੇ ਇੰਚਾਰਜ ਸਾਹਿਬ ਨੂੰ ਆਪਣਾ ਜਾ ਕੇ ਰਿਪੋਰਟ ਲਿਖਾਓ। ਇੱਥੋਂ ਦੋ ਬੰਦੇ ਅਸੀਂ ਇੰਚਾਰਜ ਕੋਲ ਭੇਜੇ, ਇੰਚਾਰਜ ਉੱਥੇ ਕੋਈ ਨਹੀਂ ਸੀ। ਉਹਦੀ ਬਾਅਦ ਜਦ ਮੇਰੀ ਚੌਂਕੀ ਇੰਚਾਰਜ ਦੇ ਨਾਲ ਗੱਲ ਹੋਈ ਹੈ, ਚੌਂਕੀ ਇੰਚਾਰਜ ਕਹਿੰਦਾ ਕਹਿੰਦਾ ਵੀ ਅਸੀਂ ਐਸਐਸਪੀ ਸਾਹਿਬ ਦੀ ਮੀਟਿੰਗ ਦੇ ਵਿੱਚ ਸੀ।
ਉਸ ਤੋਂ ਬਾਅਦ ਹੁਣ ਅਗਲੇ ਪੰਜ ਜਾਂ ਦਸ ਮਿੰਟ ਬਾਅਦ ਮੈਂ ਚੌਂਕੀ ਇੰਚਾਰਜ ਨੂੰ ਕਿਹਾ ਵੀ ਅਸੀਂ ਪੱਤਰਕਾਰ ਸਾਹਿਬਾਨਾਂ ਨੂੰ ਅਸੀਂ ਇੱਥੇ ਬੁਲਾ ਲਿਆ, ਅਸੀਂ ਜੋ ਬਣਦੀ ਕਾਰਵਾਈ ਹੈ ਅਸੀਂ ਉਹ ਮੰਗਦੇ ਹਾਂ। ਉਸ ਤੋਂ ਬਾਅਦ ਸਾਡੇ ਪਿੰਡ ਦੇ ਸਰਪੰਚ ਨੂੰ ਵੀ ਅਸੀਂ ਦੱਸਤਾ ਵੀ ਜਾਂ ਤਾਂ ਉਹ ਗੋਹ ਵਾਲਾ ਜਿਹੜਾ ਵਿਸਾਖਾ ਸਿੰਘ ਆ ਇੱਥੇ ਆ ਕੇ ਮਾਫੀ ਮੰਗੇ, ਪੂਰੇ ਸਮਾਜ ਤੋਂ, ਪੂਰੇ ਇਹ ਜਿਹੜੀਆਂ ਬੀਬੀਆਂ ਬੈਠੀਆਂ ਚਾਰਾਂ ਤੋਂ ਮਾਫੀ ਮੰਗੇ, ਨਹੀਂ ਅਸੀਂ ਬਣਦੀ ਕਾਰਵਾਈ ਕਰਾਂਗੇ। ਅਗਰ ਇਹ ਕਾਰਵਾਈ ਨਾ ਹੋਈ ਤਾਂ ਉਸ ਤੋਂ ਬਾਅਦ ਅਸੀਂ ਵੱਡਾ ਧਰਨਾ ਲਾਏਂਗੇ। ਅਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਜੰਡਪੁਰ ਦੇ ਪ੍ਰਧਾਨ ਨੇ ਉਹਨਾਂ ਦੇ ਥਰੂ, ਸਾਡੇ ਮਾਨੂਪੁਰ ਦੇ ਸੋਨੀ ਉਹਨਾਂ ਦੇ ਥਰੂ ਅਸੀਂ ਕਿਹਾ ਹੈ, ਅ, ਦਿਆਲਪੁਰੇ ਸਾਹਿਬ ਤੱਕ ਵੀ ਗੱਲ ਪਹੁੰਚਾਤੀ। ਅਸੀਂ ਉਮੀਦ ਰੱਖਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਅਸੀਂ ਚਾਹੁੰਦੇ ਹਾਂ ਵੀ ਸਾਡੇ ਇਹ ਬੀਬੀਆਂ ਨੂੰ ਇਨਸਾਫ ਮਿਲੂਗਾ। ਅਗਰ ਅੱਜ ਅਸੀਂ ਚੁੱਪ ਕਰ ਗਏ ਤਾਂ ਕੱਲ੍ਹ ਨੂੰ ਇਹ ਜਿੰਨੇ ਵੀ ਗਰੀਬ ਜਨਤਾ ਇਹਨਾਂ ਦੇ ਬਰਾਬਰ ਖੜ੍ਹਨ ਵਾਲਾ ਕੋਈ ਨਹੀਂ ਗਾ ਇੱਥੇ। ਮੇਰੀ ਹੱਥ ਜੋੜ ਬੇਨਤੀ ਆ ਤੁਹਾਡਾ, ਤੁਸੀਂ ਇੱਥੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਤੇ ਮੈਂ ਮੈਨੂੰ ਪੂਰਨ ਯਕੀਨ ਹੈ ਕਿ ਤੁਸੀਂ ਸਾਡੀ ਜਿਹੜੀ ਗੱਲ ਹੈ ਇਹ ਉੱਪਰ ਤੱਕ ਪਹੁੰਚਾਓਗੇ ਅਤੇ ਜਿਹੜਾ ਬਣਦਾ ਇਨਸਾਫ ਉਹ ਦੇਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।